ਉਹ ਸ਼ੰਟੂ, ਆਪਾਂ ਤਾਂ ਯਾਰ ਮੰਡੀ ਵੀ ਜਾਣਾ ਸੀਗਾ ਤੇ ਮੈਂ ਰਿਜ਼ਲਟ ਵੀ ਲੈ ਕੇ ਆਉਣਾ ਹੈ ਤੇ ਬੈਂਕ 'ਚ ਵੀ ਕੰਮ ਸੀਗਾ, ਹੋਰ ਵੀ ਕਈ ਕੰਮ ਹੈ ਤੇ ਆਪਾਂ ਨੂੰ ਕਾਹਲੀ ਵੀ ਹੈ ਤੇ ਕੰਮ ਵੀ ਪਿਆ ਥੋੜਾ ਜਿਹਾ ਕਰਨ ਵਾਲਾ। ਤੇ ਤੂੰ ਐਂ ਕਰ, ਰਾਮੂ ਨੂੰ ਕਹਿ ਵੀ ਚਾਹ ਲੈ ਕੇ ਆ।
ਰਾਮੂ, ਚਾਹ ਲੈ ਕੇ ਆ ਸਰ ਜੀ ਵਾਸਤੇ।
ਆਇਆ ਸਾਹਿਬ ਜੀ। ਆ ਲਓ ਸਾਹਿਬ ਜੀ ਚਾਹ।
ਬੇਟਾ, ਤੂੰ ਕੌਣ?
ਮੈਂ ਜੀ ਰਾਮੂ ਦਾ ਬੇਟਾ।
ਤੇ ਰਾਮੂ ਨਹੀਂ ਆਇਆ ਅੱਜ?
ਉਹ ਜੀ ਬਿਮਾਰ ਹੋ ਗਿਆ, ਕੱਲ ਰਾਤ ਨੂੰ ਤੇਜ਼ ਬੁਖਾਰ ਹੋ ਗਿਆ, ਇਸ ਕਰਕੇ ਨਹੀਂ ਆਇਆ। ਉਹਦੀ ਜਗ੍ਹਾ ਤੇ ਤਾਂ ਮੈਂ ਆ ਗਿਆ।
ਤੂੰ ਪੁੱਤ ਘਰੇ ਰਹਿਣਾ ਸੀ, ਅੱਜ ਤੇਰੇ ਪਿਓ ਦੀ ਤੂੰ ਤਾਂ ਸੇਵਾ ਕਰਨੀ ਸੀ ਕਿਉਂਕਿ ਉਹ ਬਿਮਾਰ ਹੋ ਰਿਹਾ ਹੈ।
ਦੇਖੋ ਸਰ ਜੀ, ਅਸੀਂ ਗਰੀਬ ਲੋਕ ਆ, ਜੇ ਮੈਂ ਅੱਜ ਨਾ ਆਉਂਦਾ ਤਾਂ ਸਾਡਾ ਗੁਜ਼ਾਰਾ ਕਿਵੇਂ ਚੱਲਦਾ? ਸਰ ਜੀ, ਅਸੀਂ ਤਾਂ ਰੋਜ਼ ਕਮਾ ਕੇ ਖਾਣ ਵਾਲੇ ਲੋਕਾਂ ਚ ਆਉਣੇ ਆ। ਮੈਂ ਤਾਂ ਆਉਣੀ ਸੀ ਕਿਉਂਕਿ ਮੇਰਾ ਬਾਪੂ ਬਿਮਾਰ ਹੋ ਗਿਆ।
ਚਲੋ ਠੀਕ ਹੈ ਪੁੱਤ, ਕੋਈ ਗੱਲ ਨਹੀਂ।
ਆ ਲਓ ਅੰਕਲ ਜੀ। ਅੰਕਲ ਜੀ, ਜੇ ਤੁਸੀਂ ਸਾਡਾ ਪੁਰਾਣਾ ਹਿਸਾਬ ਕਿਤਾਬ ਕਲੀਅਰ ਕਰ ਦਿੰਦੇ, ਸਾਡੀ ਮਦਦ ਹੋ ਜਾਂਦੀ।
ਪੁੱਤ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੇਰੇ ਬਾਪੂ ਦਾ ਕਿੰਨਾ ਹਿਸਾਬ ਕਿਤਾਬ ਹੋ ਗਿਆ ਤੇ ਕਿੰਨਾ ਰਹਿ ਗਿਆ। ਇਸ ਚੀਜ਼ ਦਾ ਤਾਂ ਤੇਰੇ ਪਿਓ ਨੂੰ ਹੀ ਪਤਾ ਹੈ ਤੇ ਉਹੀ ਹਿਸਾਬ ਕਿਤਾਬ ਕਰੂਗਾ।
ਮੈਨੂੰ ਮੇਰੇ ਬਾਪੂ ਨੇ ਦੱਸਿਆ ਸੀ ਵੀ ਕਿੰਨਾ ਹਿਸਾਬ ਕਿਤਾਬ ਹੋ ਗਿਆ। ਪਿਛਲੇ ਤੋਂ ਪਿਛਲੇ ਹਫਤੇ ਦਾ 300 ਤੇ ਪਿਛਲੇ ਹਫਤੇ ਦਾ 250 ਤੇ ਪਿਛਲੇ ਹਫਤੇ ਦਾ 150 ਹੋ ਗਿਆ।
ਠੀਕ ਹੈ ਪੁੱਤ। ਜੋਤ ਪੁੱਤ, ਤੂੰ ਇਹਦੀ ਪੇਮੈਂਟ ਕਰ ਦੇ।
ਅੰਕਲ ਜੀ, 700 ਹੋ ਗਿਆ।
ਵਾਹ, ਸ਼ਾਬਾਸ਼ ਪੁੱਤ, ਤੂੰ ਤਾਂ ਜੋੜ ਵੀ ਦਿੱਤਾ।
ਸਰ ਜੀ, ਇਹ ਤਾਂ ਛੋਟਾ ਜਿਹਾ ਹਿਸਾਬ ਆ, ਇਹ 'ਚ ਬਹੁਤ ਜੋੜਨ ਵਾਲੀ ਕਿਹੜੀ ਗੱਲ ਆ?
ਸਰ ਜੀ, ਮੈਨੂੰ ਤਾਂ ਲੱਗਦਾ ਇਹ ਘਰੋਂ ਹਿਸਾਬ ਕਿਤਾਬ ਕਰਕੇ ਆਇਆ।
ਨਹੀਂ ਸਰ ਜੀ, ਮੈਂ ਤੁਹਾਡੇ ਸਾਹਮਣੇ ਜੋੜਿਆ।
ਸਰ ਜੀ, ਮੈਨੂੰ ਲੱਗਦਾ ਹੈ ਹੁਣ ਇਹ ਤੁਹਾਨੂੰ ਦਿਖਾਵਾ ਕਰਦਾ ਹੈ। ਅੱਛਾ, ਇਹ ਗੱਲ ਹੈ। ਮੈਂ ਤੈਨੂੰ ਹੁਣ ਨੰਬਰ ਦੱਸਦਾ, ਉਹ ਜੋੜ ਕੇ ਦਿਖਾ।
ਹਾਂ, ਦੱਸੋ।
720, 480 ਅਤੇ 250 ਕਿੰਨੇ ਹੁੰਦੇ ਆ?
ਚੱਲ ਮੈਂ ਕੈਲਕੂਲੇਟਰ ਤੇ ਜੋੜ ਕੇ ਦੇਖਦਾ ਹਾਂ।
1450।
ਵਾਹ, ਮੈਂ ਤਾਂ ਹਜੇ ਤੱਕ ਕੈਲਕੂਲੇਟਰ ਖੋਲਿਆ ਵੀ ਨਹੀਂ ਸੀ, ਤੂੰ ਤਾਂ ਪਹਿਲਾਂ ਹੀ ਦੱਸ ਦਿੱਤਾ।
ਸਰ ਜੀ, ਮੈਂ ਤੁਹਾਨੂੰ ਦੱਸਿਆ ਤਾਂ ਸੀ, ਇਹ ਤਾਂ ਛੋਟਾ ਜਿਹਾ ਹਿਸਾਬ ਆ, ਇਹਦੇ ਵਿੱਚ ਕੀ ਜੋੜਨ ਵਾਲੀ ਗੱਲ ਆ?
ਸਰ ਜੀ, ਇਹ ਤਾਂ ਗੱਪ ਮਾਰੀ ਜਾਂਦਾ ਹੈ। ਮੈਂ ਇਹ ਤੋਂ ਵੱਡੀਆਂ ਰਕਮਾਂ ਦੇ ਸਵਾਲ ਪੁੱਛ ਕੇ ਦੇਖਦਾ।
ਹਾਂ, ਤੂੰ ਸਵਾਲ ਦੱਸ ਦੇਗਾ?
ਹਾਂ, ਦੱਸ ਦੂੰਗਾ।
800, 1200, 1500 ਅਤੇ 1800 ਦੱਸ ਮੈਨੂੰ।
ਹਾਂ ਪੁੱਤ, ਦੱਸ ਦੇਗਾ? ਵੱਡੇ ਐ ਸਵਾਲ।
ਆ 5300। ਸਹੀ ਦੱਸਿਆ ਸਰ?
ਹਾਂ, ਬਿਲਕੁਲ ਸਹੀ ਦੱਸਿਆ। ਮੈਂ ਤਾਂ ਕੈਲਕੂਲੇਟ ਕੀਤਾ, ਮੈਨੂੰ ਤਾਂ ਤਾਂ ਪਤਾ ਲੱਗਿਆ ਵੀ ਸਹੀ ਹੈ, ਤੇ ਤੂੰ ਤਾਂ ਬਿਨਾਂ ਕੈਲਕੂਲੇਟ ਕਰੇ ਤੋਂ ਹੀ ਦੱਸ ਦਿੱਤਾ ਵੀ ਇਹ ਤਾਂ ਸਹੀ ਹੈ।
ਮੈਂ ਦੱਸਿਆ ਨਾ ਸਰ, ਇਹ ਤਾਂ ਛੋਟੀ ਮੋਟੀ ਕੈਲਕੂਲੇਸ਼ਨ ਆ, ਇਹਨੂੰ ਤਾਂ ਆਪਾਂ ਹੱਥ ਤੇ ਵੀ ਕਰ ਸਕਦੇ ਹਾਂ।
ਕੀ ਤੂੰ ਆਪਣੀ ਕਲਾਸ ਵਿੱਚੋਂ ਟੌਪਰ ਹੈ?
ਹਾਂ, ਮੈਂ ਆਪਦੀ ਕਲਾਸ ਵਿੱਚੋਂ ਮੈਥ ਵਿੱਚੋਂ ਟੌਪ ਕਰਦਾ ਸੀ।
ਕਰਦਾ ਸੀ? ਇਹਦਾ ਕੀ ਮਤਲਬ?
ਨਹੀਂ ਜੀ, ਮੈਂ 7ਵੀਂ ਕਲਾਸ ਤੋਂ ਬਾਅਦ ਆਪਣੀ ਪੜ੍ਹਾਈ ਛੱਡ ਦਿੱਤੀ ਸੀ।
ਕਿਉਂ?
ਉਹ ਸਰ ਜੀ, ਘਰ ਵਿੱਚ ਖਰਚਾ ਵੱਧ ਗਿਆ, ਮੈਂ ਆਪਦੀ ਸਮਝਦਾਰੀ ਦਿਖਾਈ ਤੇ ਪੜ੍ਹਾਈ ਛੱਡ ਦਿੱਤੀ। ਮੇਰੇ ਬਾਪੂ ਨੇ ਤਾਂ ਆਖਿਆ ਸੀ ਪੜ੍ਹ ਲੈ ਪੜ੍ਹ ਲੈ, ਪਰ ਵੱਧ ਖਰਚਾ ਹੋਣ ਕਰਕੇ ਮੈਨੂੰ ਮੇਰੀ ਪੜ੍ਹਾਈ ਛੱਡਣੀ ਪਈ। ਜਦੋਂ ਮੈਂ ਆਪਦੇ ਦੋਸਤਾਂ ਨੂੰ ਪੜ੍ਹਦੇ ਦੇਖਦਾ ਹਾਂ ਤਾਂ ਮੇਰਾ ਪੜ੍ਹਨ ਨੂੰ ਬਹੁਤ ਦਿਲ ਕਰਦਾ। ਮੇਰਾ ਐਂ ਦਿਲ ਕਰਦਾ ਕੋਈ ਮੈਨੂੰ ਕਿਤਾਬਾਂ ਦੇ ਦੇ, ਮੈਂ ਘਰੇ ਬੈਠ ਕੇ ਪੜ੍ਹ ਲੂੰਗਾ। ਚੱਲ ਕੋਈ ਗੱਲ ਨਹੀਂ, ਹੋਰ ਵੀ ਕਈ ਗਰੀਬ ਮੇਰੇ ਵਾਂਗ ਪੜ੍ਹਾਈ ਛੱਡ ਗਏ ਹੋਣਗੇ।
ਸੌਰੀ ਪੁੱਤ, ਮੈਨੂੰ ਨਹੀਂ ਪਤਾ ਵੀ ਤੈਨੂੰ ਇਸ ਗਰੀਬੀ ਕਾਰਨ ਪੜ੍ਹਾਈ ਛੱਡਣੀ ਪੈ ਗਈ, ਨਾ ਹੀ ਤੇਰੇ ਪਿਓ ਨੇ ਮੈਨੂੰ ਦੱਸਿਆ। ਚੱਲ ਕੋਈ ਗੱਲ ਨਹੀਂ, ਤੇਰੀ ਪੜ੍ਹਾਈ ਦਾ ਖਰਚਾ ਵੀ ਮੈਂ ਚੱਕੂੰਗਾ, ਇਹਦੀ ਜ਼ਿੰਮੇਵਾਰੀ ਮੇਰੀ ਹੈ। ਤੇਰੀ ਫੀਸ ਅੱਜ ਤੋਂ ਮੈਂ ਭਰਾਂਗਾ। ਬੱਚੇ ਦੀ ਮਦਦ ਕਰਨ ਦਾ ਮੈਨੂੰ ਮਸਾਂ ਮੌਕਾ ਮਿਲਿਆ ਤੇ ਇਹ ਕਿਵੇਂ ਛੱਡ ਦੇਵਾਂ?
ਤੁਸੀਂ ਮੇਰੀ ਮਦਦ ਕਰੋਗੇ? ਤੁਹਾਨੂੰ ਨਹੀਂ ਪਤਾ ਤੁਸੀਂ ਕਿੱਡੀ ਵੱਡੀ ਗੱਲ ਕਹਿ ਦਿੱਤੀ। ਮੈਂ ਤੁਹਾਨੂੰ ਕੁਝ ਬਣ ਕੇ ਦਿਖਾਵਾਂਗਾ। ਤੁਹਾਡੇ ਨਾਲ ਦੇ ਲੋਕ ਹੋਣ ਨਾ ਸਰ, ਤਾਂ ਸਾਰੀ ਦੁਨੀਆ ਦੀ ਬੇਰੋਜ਼ਗਾਰੀ ਚੱਕੀ ਜਾਵੇ।
ਆ ਲੈ ਪੁੱਤ, ਤੈਨੂੰ ਮੈਂ ਕੁਝ ਤੇਰੀ ਤਨਖਾਹ ਤੋਂ ਤੇ ਤੇਰੇ ਪੈਸਿਆਂ ਤੋਂ ਐਕਸਟਰਾ ਪੈਸੇ ਦੇ ਰਿਹਾ, ਇਹਦੇ ਨਾਲ ਤੇਰੇ ਡੈਡੀ ਦਾ ਇਲਾਜ ਵੀ ਕਰਾ ਲਈ।
ਧੰਨਵਾਦ ਸਰ ਜੀ।
ਸੌਰੀ, ਮੈਂ ਤੈਨੂੰ ਚਾਹ ਬਣਾਉਣ ਵਾਲਾ ਹੀ ਸਮਝਿਆ ਸੀ। ਮੈਨੂੰ ਨਹੀਂ ਪਤਾ ਸੀ ਕਿ ਤੂੰ ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਹੈ।
ਕੋਈ ਗੱਲ ਨਹੀਂ। ਹਾਂ, ਕਿਸੇ ਨੂੰ ਕਿਸੇ ਦੇ ਕੰਮ ਤੋਂ ਨਹੀਂ ਜੱਜ ਕੀਤਾ ਜਾਂਦਾ। ਹਰੇਕ ਚਾਹ ਵਾਲਾ ਅਨਪੜ੍ਹ ਨਹੀਂ ਹੁੰਦਾ।
ਸਮਝ ਗਿਆ ਨਾ?
ਹਾਂ ਸਰ ਜੀ।
ਚੰਗਾ ਪੁੱਤ, ਅਸੀਂ ਚੱਲਦੇ ਆਂ ਤੇ ਤੂੰ ਆਪਦੇ ਪਿਤਾ ਜੀ ਦੀ ਕੇਅਰ ਕਰ, ਤੇ ਅਸੀਂ ਚੱਲਦੇ ਆਂ ਫਿਰ। ਸ਼ਹੀਦ ਨੇ, ਤੈਨੂੰ ਪਤਾ ਹੈ, ਰਾਮੂ ਦੇ ਹੱਥ ਦੀ ਚਾਹ ਵੀ ਪੀਣੀ ਹੈ।
ਠੀਕ ਹੈ ਜੀ।
ਚੰਗਾ, ਓਕੇ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਬਹੁਤ ਮਿਹਨਤ ਕਰਕੇ ਵੀਡੀਓ ਬਣਾਉਂਦੇ ਆਂਗੇ। ਤੁਸੀਂ ਲਾਈਕ ਕਰਿਆ ਕਰੋ, ਨਾਲੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਜੇ ਸਾਡੇ ਵੀਡੀਓ 'ਚ ਕੋਈ ਵਾਧ ਘਾਟ ਹੁੰਦੀ ਆ, ਹਨਾ ਬਈ?
ਹਾਂ ਜੀ ਹਾਂ, ਜਰੂਰ ਦੱਸਿਆ ਕਰੋ ਜੀ। ਸਾਡਾ ਨੰਬਰ ਹੈ ਜਿਹੜਾ ਉਹ ਬਾਇਓ ਤੇ ਦਿੱਤਾ ਹੋਇਆ ਹੈ, ਉੱਥੋਂ ਚੱਕ ਕੇ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇ ਕਿਸੇ ਕੋਲ ਸਟੋਰੀ ਹੋਵੇ ਉਹ ਵੀ ਦੱਸਿਆ ਕਰੋ। ਜੇ ਕੋਈ ਵਾਧ ਘਾਟ ਹੁੰਦੀ ਹੈ ਤਾਂ ਸਾਨੂੰ ਜਰੂਰ ਦੱਸਿਆ ਕਰੋ, ਕਿਉਂਕਿ ਸਾਨੂੰ ਐਂ ਰਹਿੰਦਾ ਯਾਰ ਵੀ ਸਾਥੋਂ ਪਤਾ ਨਹੀਂ ਵੀ ਕਿਵੇਂ ਬਣਦੀ ਹੈ ਜਾਂ ਕਿਵੇਂ ਨਾ, ਪਰ ਤੁਸੀਂ ਸਾਡੀ ਸਪੋਰਟ ਬਹੁਤ ਜ਼ਿਆਦਾ ਕਰੀ ਹੈ।
ਹਾਂਜੀ, ਤੁਹਾਡੇ ਕਿਰਪਾ ਨਾਲ 9600 ਫਾਲੋਅਰ ਹੋ ਗਏ, ਹਨਾ ਵੀ?
ਹਾਂ ਜੀ ਹਾਂ, ਤੁਹਾਡੀ ਕਿਰਪਾ ਨਾਲ।
ਜੇ ਤੁਹਾਡੀ ਆਈਂ ਕਿਰਪਾ ਚੱਲਦੀ ਰਹੀ, 100K ਵੀ ਜਲਦੀ ਹੋ ਜਾਣਗੇ।
ਹਾਂ, ਹੋ ਜਾਣਗੇ ਜੀ, ਹੋ ਜਾਣਗੇ।
ਆਹ ਸਾਡਾ ਨਵਾਂ ਬੰਦਾ ਐਡ ਹੋਇਆਗਾ, ਤੁਸੀਂ ਦੇਖਿਆ ਹੋਊਗਾ ਇਹਨਾਂ ਨੂੰ ਵੀਡੀਓ 'ਚ।
ਹਾਂ, ਦੇਖਿਆ ਹੋਊ ਇਹਨਾਂ ਨੇ।
ਹਾਂ, ਹੁਣੀ ਵੀਡੀਓ ਬਣਾ ਕੇ ਹਟੇ ਆ, ਨਵੀਂ ਵੀਡੀਓ ਆਊਗੀ ਇਹ।
ਹਾਂ।
Facebook channel Jaspal Singh Sidhu Jaspal ਤੇ।
ਹਾਂ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।